ਮੂੰਗੀ ਦੇ ਦਾਣੇ। ਇੱਕ ਸੰਤ ਨੇ ਆਪਣੇ ਦੋ ਚੇਲਿਆਂ ਨੂੰ ਦੋ ਡੱਬਿਆਂ 'ਚ ਮੂੰਗੀ ਦੇ ਬੀਜ ਦਿੱਤੇ ਤੇ ਕਿਹਾ, ਇਹ ਮੂੰਗੀ ਸਾਡੀ ਅਮਾਨਤ ਹੈ, ਧਿਆਨ ਰੱਖਣਾ ਕਿ ਇਹ ਸੜੇ ਗਲੇ ਨਾ, ਪਰ ਵਧਣੀ ਫੁੱਲਣੀ ਚਾਹੀਦੀ ਹੈ। ਜਦੋਂ ਅਸੀਂ 2 ਸਾਲ ਬਾਅਦ ਵਾਪਸ ਆਵਾਂਗੇ ਤਾਂ ਇਸ ਨੂੰ ਵਾਪਸ ਲੈ ਜਾਵਾਂਗੇ। ਇਹ ਕਹਿ ਕੇ ਸੰਤ ਤੀਰਥ ਯਾਤਰਾ ਲਈ ਚਲੇ ਗਏ। ਇਸ ਦੌਰਾਨ ਇੱਕ ਚੇਲੇ ਨੇ ਪੂਜਾ ਸਥਾਨ ਤੇ ਮੂੰਗੀ ਦੇ ਡੱਬੇ ਨੂੰ ਰੱਖਿਆ ਤੇ ਰੋਜ਼ਾਨਾ ਉਸ ਦੀ ਪੂਜਾ ਕਰਨੀ ਸ਼ੁਰੂ ਕਰ ਦਿੱਤੀ। ਦੂਜੇ ਚੇਲੇ ਨੇ ਖੇਤ 'ਚ ਮੂੰਗੀ ਦੇ ਦਾਣੇ ਬੀਜੇ। ਇਸ ਤਰ੍ਹਾਂ ਉਸਨੇ 2 ਸਾਲਾਂ 'ਚ ਬਹੁਤ ਸਾਰੀ ਮੂੰਗੀ ਇਕੱਠੀ ਕਰ ਲਈ। 2 ਸਾਲਾਂ ਬਾਅਦ ਸੰਤ ਜੀ ਨੇ ਵਾਪਸ ਆ ਕੇ ਪਹਿਲੇ ਚੇਲੇ ਨੂੰ ਆਪਣੀ ਅਮਾਨਤ ਵਾਪਸ ਕਰਨ ਲਈ ਕਿਹਾ। ਉਹ ਆਪਣੇ ਘਰੋਂ ਡੱਬਾ ਲਿਆਇਆ ਤੇ ਸੰਤ ਨੂੰ ਦਿੰਦੇ ਹੋਏ ਬੋਲਿਆ, ਗੁਰੂ ਜੀ, ਮੈਂ ਤੁਹਾਡੀ ਅਮਾਨਤ ਨੂੰ ਆਪਣੀ ਜਾਨ ਵਾਂਗ ਸੰਭਾਲ ਕੇ ਰੱਖਿਆ ਹੈ। ਸੰਤ ਬੋਲੇ, ਅੱਛਾ, ਲਿਆ ਜਰਾ ਦੇਖਾਂ ਕਿ ਸਥਿਤੀ ਕੀ ਹੈ। ਸੰਤ ਨੇ ਢੱਕਣ ਖੋਲ੍ਹਿਆ ਤਾਂ ਦੇਖਿਆ ਕਿ ਮੂੰਗੀ 'ਚ ਕੀੜੇ ਚੱਲ ਰਹੇ ਸਨ। ਸੰਤ ਨੇ ਚੇਲੇ ਨੂੰ ਮੂੰਗੀ ਦਿਖਾਈ ਤੇ ਕਿਹਾ, ਕਿਉਂ ਬੇਟਾ, ਤੁਸੀਂ ਐਨੇ ਸਮੇਂ ਤੋਂ ਇਹਨਾਂ ਕੀੜਿਆਂ ਦੀ ਪੂਜਾ ਕਰ ਰਹੇ ਸੀ? ਚੇਲਾ ਸ਼ਰਮ ਨਾਲ ਸਿਰ ਝੁਕਾ ਕੇ ਚੁੱਪਚਾਪ ਖੜਾ ਰਿਹਾ। ਇਸੇ ਦੌਰਾਨ ਸੰਤ ਨੇ ਦੂਸਰੇ ਚੇਲੇ ਨੂੰ ਬੁਲਾ ਕੇ ਕਿਹਾ, ਹੁਣ ਤੂੰ ਵੀ ਸਾਡੀ ਅਮਾਨਤ ਲੈ ਕੇ ਆ। ਕੁਝ ਦੇਰ ਬਾਅਦ ਦੂਜਾ ਚੇਲਾ ਮੂੰਗੀ ਲੈ ਕੇ ਆਇਆ ਤੇ ਹੱਥ ਜੋੜ ਕੇ ਸੰਤ ਦੇ ਸਾਹਮਣੇ ਰੱਖ ਦਿੱਤੀ ਅਤੇ ਕਿਹਾ, ਗੁਰੂ ਜੀ, ਇਹ ਰਹੀ ਤੁਹਾਡੀ ਅਮਾਨਤ। ਸੰਤ ਬਹੁਤ ਖੁਸ਼ ਹੋਏ ਤੇ ਉਸ ਨੂੰ ਅਸੀਸ ਦਿੰਦੇ ਹੋਏ ਬੋਲੇ, ਬੇਟਾ, ਮੈਂ ਇਹ ਸਭ ਤੁਹਾਨੂੰ ਪਰਖਣ ਲਈ ਕੀਤਾ ਸੀ। ਮੈਂ ਤੁਹਾਨੂੰ ਸਾਲਾਂ ਤੋਂ ਜਿਹੜਾ ਸਤਸੰਗ ਸੁਣਾ ਰਿਹਾ ਹਾਂ, ਉਸ ਨੂੰ ਜੇਕਰ ਤੁਸੀਂ ਅਮਲ 'ਚ ਨਹੀਂ ਲਿਆਉਂਦੇ ਤਾਂ ਤੁਹਾਡੀ ਹਾਲਤ ਵੀ ਇਸ ਸੜੀ ਹੋਈ ਮੂੰਗੀ ਵਰਗੀ ਹੋ ਜਾਵੇਗੀ। ਜੇ ਤੁਸੀਂ ਖੁਦ ਸਤਸੰਗ ਰੂਪੀ ਸਾਗਰ 'ਚ ਗੋਤੇ ਲਾਉਂਗੇ ਤੇ ਦੂਜਿਆਂ ਨੂੰ ਵੀ ਇਹ ਅੰਮ੍ਰਿਤ ਵੰਡੋਗੇ ਤਾਂ ਤੁਹਾਨੂੰ ਇਸ ਦਾ ਫਲ ਕਈ ਗੁਣਾ ਪ੍ਰਾਪਤ ਹੋਵੇਗਾ।